ਸ਼ਾਤ ਅੰਦਰ ਸਾਹਮਣੇ ਗੱਲ ਕਰਕੇ ਆਈ ਇਹਨਾਂ ਨੇ ਉਹਦਾ ਡੀਐਨਏ ਚੈੱਕ ਕਰਕੇ ਤਾਂ ਨਾ ਬੱਚਾ ਚਲ ਫਾਇਰ ਹੋ ਗਿਆ ਆਪਣੀ ਤੀ ਨਾਂ ਦਾ ਬੋਲਾ ਕਿੱਥੇ ਹੋਵੇ ਕੀ ਕੀਤਾ ਹੋਗਾ ਚਲ ਫਗੰਗਾ ਆਏ ਉਹਦਾ ਘਰੀ ਚੰਗੀ ਜਿਹੀ ਆਪਣੇ ਆਪਾਂ ਬਣਾਈ ਦਿੱਤੇ ਚਲ ਚੱਪਾ ਹਾਂ ਕੁਝ ਦੇ ਪਾਲ ਕੋ ਕੀ ਗੱਲ ਹੋਈ ਹੈ ਜੀ ਜਿਹੜੀ ਬੱਚੇ ਨੂੰ ਗੁड़िया ਨੂੰ ਲੈ ਕੇ ਗੱਲ ਹੋਈ ਹੈ ਕੀ ਗੱਲ ਹੋਈ ਹੈ ਜੀ ਸਾਡੇ ਬੱਚਾ ਹੋਇਆ ਸੀ ਗੁड़िया ਹੋਈ ਸੀ ਅਸੀਂ ਗੁड़िया ਸਾਡੀ ਤੀਜੀ ਗੁड़िया ਹੋ ਗਈ ਸੀ ਅਸੀਂ ਬੱਚਾ ਗੋਦ ਦਿੱਤਾ ਸਾਨੂੰ ਨਹੀਂ ਪਤਾ ਜੀ ਅਮਨ ਨੇ ਕੀ ਕੀਤਾ ਸਾਡੇ ਨਾਲ ਇਹਦੇ ਇਹਦੇ ਸਾਨੂੰ ਕੁਝ ਨਹੀਂ ਪਤਾ ਸਾਨੂੰ ਅਸੀਂ ਬੱਚਾ ਗੋਦ ਕੇ ਆਖੇ ਸਾਡੇ ਤੋਂ ਲੱਤਾਂ ਗਿਆ ਸਾਡੇ ਨਾਲ ਧੋਖਾ ਹੋਇਆ ਜੀ ਸਾਨੂੰ ਬੱਚਾ ਸਾਡਾ ਦਿੱਤਾ ਜਾਂ ਵਾਪਸੀ ਦਵਾਈ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਤੁਹਾਡਾ ਬੱਚਾ ਵਿਕਿਆ ਗੋਦ ਨਹੀਂ ਦਿੱਤਾ ਗਿਆ ਸਾਡੇ ਕੋਲ ਹੀ ਦਿੱਲੀ ਪੁਲਿਸ ਆਈ ਸੀਗੀ ਉਤੋਂ ਗਾਹਾਂ ਦੀ ਗਾਂ ਹੀ ਫੜੇ ਫੁੜੇ ਕੇ ਸਾਨੂੰ ਨਹੀਂ ਕੁਝ ਪਤਾ ਜਦੋਂ ਸਾਨੂੰ ਆ ਕੇ ਨੇ ਪੁੱਛਿਆ ਤੁਹਾਡਾ ਬੱਚਾ ਕਿੱਥੇ ਆ ਅਸੀਂ ਕਿਹਾ ਸਾਡਾ ਬੱਚਾ ਅਸੀਂ ਗੋਦ ਦਿੱਤਾ ਜਦੋਂ ਗਾਹੋਂ ਕਿਨ ਸਾਨੂੰ ਤੁਹਾਡੀ ਡਿਲੀਵਰੀ ਹੋਈ ਮਖਾਂ ਜੀ ਸਾਸੀ ਮੇਰੀ 9 ਤਰੀਕ ਨੂੰ ਡਿਲੀਵਰੀ ਹੋਈ ਹੈ ਜੀ 10 ਨੂੰ ਅਸੀਂ ਬੱਚਾ ਸ਼ਾਮ ਨੂੰ 7:30 ਵਜੇ ਬੱਚਾ ਦੇ ਦਿੱਤਾ ਸਾਨੂੰ ਨੂੰ ਜਦੋਂ ਅੱਛਾ ਪਤਾ ਇਹ ਬੱਚਾ ਲੈ ਗਏ ਫਿਰ ਜੀ ਇੱਕ ਵਾਰਨ ਕੇ ਹੱਥ ਹੋਣ ਕੇ ਹੋਰ ਬੇਸਤੀ ਬੇਨਤੀ ਕਰਦੀ ਮੈਂ ਮੈਂ ਰੋਣੋਂ ਹਟ ਜयो ਮੇਰੇ ਬੀਬੀ ਵਾਦਾ ਕਰਕੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਵੀ ਮੈਡਮ ਸਾਨੂੰ ਬੱਚਾ ਦਿਖਾ ਦਿਓ ਸਾਨੂੰ ਫੋਟੋਆਂ ਮੰਗਵਾ ਦਿਓ ਇਹਨਾਂ ਨੇ ਸਾਨੂੰ ਕਿਹਾ ਵੀ ਜਦੋਂ ਤੁਸੀਂ ਬੱਚਾ ਗੋਦ ਹੀ ਦਿੱਤਾ ਵੀ ਤੁਸੀਂ ਦੇਲ ਰੱਖੋ ਕੋਈ ਗੱਲ ਨਹੀਂ ਠੀਕ ਹੈ ਜੀ ਉਸ ਤੋਂ ਬਾਅਦ ਚ ਇਹਨਾਂ ਨੇ ਸਾਨੂੰ ਕਿਹਾ ਜਿਹੜੀਆਂ ਸਾਨੂੰ ਫੋਟੋਆਂ ਭੇਜੀਆਂ ਵੀ ਆਹ ਹੈ ਲਾਸਟ ਫੋਟੋ ਆ ਲਾਸਟ ਵੀਡੀਓਗੀ ਠੀਕ ਹੈ ਇਸ ਤੋਂ ਬਾਅਦ 2 ਸਾਲ 2 ਸਾਲ ਬਾਅਦ ਤੁਹਾਨੂੰ ਬੱਚਾ ਦਿਖਾਇਆ ਜਾਊਗਾ ਸਾਨੂੰ ਨਹੀਂ ਪਤਾ ਸੀ ਵੀ ਸਾਡੀ ਮੈਂ 9 ਮਹੀਨੇ ਆਦੇ ਢਿੱਡ ਚ ਰੱਖ ਕੇ ਸਾਡੇ ਨਾਲ ਇਹਨਾਂ ਨੇ ਆਏਗੇ ਤਾਂ ਜੇ ਸਾਨੂੰ ਐ ਪਤਾ ਹੁੰਦਾ ਅਸੀਂ ਘਰੇ ਹੀ ਰੱਖ ਲੈਂਦੇ ਅਸੀਂ ਚਿੱਤੇ ਮੇਰੀਆਂ ਦੋ ਪਾਲਦੀਆਂ ਹੋਰ ਉਹਨਾਂ ਨੂੰ ਵੀ ਅਸੀਂ ਪਾਲ ਲੈਂਦੇ ਸਾਨੂੰ ਘਟੋਸੀ ਮਾਰੀ ਸੀ ਜਾਂ ਸਿੱਟੀ ਅਸੀਂ ਤਾਂ ਬੱਚਾ ਗੋਦ ਦਿੱਤਾ ਹੈ ਸਾਨੂੰ ਨਹੀਂ ਪਤਾ ਵੀ ਸਾਡੇ ਖਿਲਾਫ ਆ ਮਨ ਕੀ ਕੀਤਾ ਸਾਡੇ ਬੱਚੇ ਨਾਲ ਕੀ ਕੀਤਾ ਉਹ ਤੋਂ ਬੱਚਾ ਮਿਲ ਗਿਆ ਜੀ ਨਹੀਂ ਜੀ ਸਾਨੂੰ ਆਤਮਾਨੇ ਕੇ ਬੇਹਤ ਸਾਲ ਦਾ ਬੱਚਾ ਸਾਨੂੰ ਦਵਾਇਆ ਜਾਵੇ ਲਿਖਤਾ ਜਾਵੇ ਸ੍ਰੀ ਕਾਲ ਜੀ ਮੈਂ ਅਮਨਦੀਪ ਉਰਫ ਹੈਪੀ ਗਿੱਦੜਵੇ ਦਾ ਵਾਸੀ ਰਹਿਣ ਵਾਲਾ ਠੀਕ ਹੈ ਜੀ ਮੇਰੇ ਮਿਸੀ ਜ ਕੋਲ ਗੁੜੀਆਂ ਹੋਈਆਂ 9 ਤਰੀਕ ਨੂੰ ਜੀ ਇੱਥੇ ਕਲੀਨਿਕ ਆਪਣੇ ਲਾਗੇ ਅਮਨਦੀਪ ਕੋਲ ਉਸ ਕਾ ਉਹਦਾ ਨਾਮ ਆ ਜੀ ਤੇ ਉਹਨੇ ਜੀ ਸਾਡੀ ਗੁੜੀਆਂ ਸਾਨੂੰ ਕਹਿੰਦੇ ਕਿ ਤੁਹਾਡੀ ਤਿੰਨ ਗੁੜੀਆਂ ਹੋ ਗਈਆਂ ਕਿ ਤੁਹਾਡੇ ਦੋ ਤਾਂ ਹੈਗੇ ਇੱਕ ਆਪਤੀਜੀ ਗੋਲ ਦੇ ਦਿੱਗੇ ਇਸ ਕਰਕੇ ਅਸੀਂ ਗੋਲ ਦੇ ਤੇ ਤੇ ਉਹ ਤੋਂ ਬਾਅਦ ਗੋਲ ਦਿੱਤੋ ਬਾਅਦ ਸਾਨੂੰ ਅਸੀਂ ਆਪ ਦਾ ਹੱਸਦੇ ਖੇਡਦੇ ਰਹੇ ਕਿ ਸਾਡੀ ਵਧੀਆ ਪਰਿਵਾਰ ਚ ਬੱਚਾ ਗਿਆ ਤੇ ਜੀ ਉਹ ਤੋਂ ਬਾਅਦ ਸਾਨੂੰ ਉਹ ਤੋਂ ਪਤਾ ਲੱਗਿਆ ਵੀ ਸਾਡਾ ਬੱਚਾ ਵਿਕ ਚੁਕਿਆ ਹੈ ਕਿ 24 ਤਰੀਕ ਨੂੰ ਜਦੋਂ ਸਾਡੇ ਘਰ ਪੁਲਿਸ ਆ ਗਈ ਕਿੱਥੋਂ ਆਈ ਸੀ ਪੁਲਿਸ ਜੀ ਪੁਲਿਸ ਦਿੱਲੀੋਂ ਆਈ ਸੀ ਜੀ ਕੀ ਦੱਸਿਆ ਜੀ ਪੁਲਿਸ ਨੇ ਪੁਲਿਸ ਨੇ ਬਸ ਇਹ ਦੱਸਿਆ ਜੀ ਕਿ ਤੁਸੀਂ ਆ ਬੱਚਾ ਗੋਦ ਦਿੱਤਾ ਸਾਨੂੰ ਇਹ ਸਵਾਲ ਪੁੱਛਿਆ ਜੀ ਹਾਂਜੀ ਮੈਂ ਅਮਨਦੀਪ ਨੂੰ ਦਿੱਤਾ ਜੀ ਡਾਕਟਰ ਹੈ ਜਿਹੜੀ ਨਰਸ ਹੈ ਸਾਡੀ ਦਾਈ ਕਿ ਉਹਨਾਂ ਨੇ ਉਹਨਾਂ ਸਾਨੂੰ ਪੁੱਛਿਆ ਘਰ-ਬਾਰ ਉਹਦਾ ਕਿ ਕਿੱਥੇ ਅਸੀਂ ਡਰੈਸ ਦਿੱਤਾ ਉਹਨਾਂ ਕੋਲ ਗਏ ਉਹਨੂੰ ਚੱਕਿਆ ਗਿਆ ਫਿਰ ਮੈਨੂੰ ਕਹਿੰਦੇ ਤੁਸੀਂ ਦਿੱਲੀ ਆਇਓ ਕਿ ਤੁਹਾਡੇ ਤੇ ਤੁਹਾਡਾ ਡੀਐਨਏ ਚੈੱਕ ਹੋਊਗਾ ਤੁਹਾਡਾ ਬੱਚਾ ਤੁਸੀਂ ਉਹਦੀ ਪਛਾਣਿਓ ਜੇ ਤੁਹਾਡਾ ਹੋਵੇ ਤਾਂ ਤੁਹਾਨੂੰ ਦੋ ਗਏ ਤੁਸੀਂ ਦਿੱਲੀ ਹਾਂਜੀ ਕੱਲ ਮੈਂ ਦਿੱਲੀ ਜਾ ਕੇ ਆਏ ਜੀ ਤੇ ਉੱਥੇ ਸਾਨੂੰ ਕਹਿੰਦੇ ਕਿ ਤੁਸੀਂ ਪੰਜ ਚਾਰ ਦਿਨਾਂ ਤੇ ਕਰ ਫਿਰ ਆਇਓ ਕਿ ਫਿਰ ਉਹਦੋਂ ਬਾਅਦ ਕਾਰਵਾਈ ਕਰਾਂਗੇ ਤੁਸੀਂ ਮੇਰਾ ਨਾਮ ਮੀਤਾ ਜੀ ਔਰ 9 ਤਰੀਕ ਨੂੰ 9 ਫਰਵਰੀ ਨੂੰ ਮੇਹੀ ਪੱਜਾਈ ਛੋਟੀ ਦੇਵਿੰਦਰਪਾਲ ਕੋਰ ਬਿੰਦੂ ਦੇ ਡਿਲੀਵਰੀ ਹੋਈ ਸੀ ਜੋ ਕਿ ਤੀਜੀ ਬੇਟੀ ਸੀਗੀ ਪਹਿਲਾਂ ਵੀ ਇਹਨਾਂ ਦੇ ਦੋ ਕੁੜੀਆਂ ਸੀ ਜੀ ਇਹਨਾਂ ਦੀ ਆਰਥਿਕ ਤੰਗੀ ਕਰਕੇ ਇਹ ਤੀਜੀ ਬੇਟੀ ਨਹੀਂ ਸੀ ਪਾਲ ਸਕਦੇ ਔਰ ਇਹਨਾਂ ਨੇ ਵੀ ਅਮਨ ਦੇ ਥਰੂ ਬੱਚਾ ਗੋਦ ਪਾਇਆ ਜੀ 10 ਤਰੀਕ ਨੂੰ ਰਾਤ ਨੂੰ ਠੀਕ ਹੈ ਜੀ ਬਾਕੀ ਸਾਨੂੰ ਨਹੀਂ ਸਿੱਪਤਾ ਵੀ ਇਹ ਜਿਹੜੀ ਅਮਨ ਹੈਗੀ ਵੀ ਇਹਨਾਂ ਘਟਿਆ ਸਟੈਪ ਚੱਕੂਗੀ ਉਸ ਬੱਚੇ ਨੂੰ ਅੱਗੇ ਵੇਚ ਦੂਗੀ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਗਿਆ ਵੀ ਅਸੀਂ ਤਾਂ ਇਹਨਾਂ ਨੇ ਤਾਂ ਬਿੰਦੂ ਨੇ ਔਰ ਮੇਰੇ ਬਰਦਰ ਹੈਪੀ ਨੇ ਇਹਨੂੰ ਗੋਦ ਪਾਇਆ ਸੀਗਾ ਬਸ ਇੰਨੀ ਗੱਲ ਜਾਣਦੀ ਹਾਂ